ਜ਼ਿਆਦਾ ਰਿਲੇਸ਼ਨਸ਼ਿਪ 'ਚ ਪ੍ਰੋਬਲਮਸ ਵੀ ਐਵੇਂ ਦੀਆਂ ਆਉਂਦੀਆਂ ਨੇ ਕਿ ਲੇਡੀ ਦੀ ਜ਼ੁਬਾਨ ਕਰਕੇ ਹੋਣਗੀ ਤੇ ਬੰਦੇ ਦੀ ਹੱਥ ਚਲਾਉਣ ਕਰਕੇ ਹੋਣਗੀ, ਵੀ ਬੰਦਾ ਆਪਣੇ ਹੱਥ ਤੇ ਕੰਟਰੋਲ ਨਹੀਂ ਕਰ ਪਾ ਰਿਹਾ ਤੇ ਲੇਡੀ ਆਪਣੀ ਜ਼ੁਬਾਨ ਤੇ ਕੰਟਰੋਲ ਨਹੀਂ ਕਰ ਪਾ ਰਹੀ।
ਹੂੰ
ਤੇ ਨੱਬੇ ਪਰਸੈਂਟ ਬੰਦਾ ਹੱਥ ਉਦੋਂ ਚੱਕਦਾ ਜਦੋਂ ਲੇਡੀ ਜ਼ੁਬਾਨ ਨਹੀਂ ਕੰਟਰੋਲ ਕਰ ਰਹੀ। ਉਹ ਕਹਿੰਦੇ ਰਿਲੇਸ਼ਨਸ਼ਿਪ ਦੇ ਸਾਰੀ ਪ੍ਰੋਬਲਮਸ ਸੋਲਵ ਹੋ ਸਕਦੀਆਂ ਨੇ ਜੇ ਤੁਸੀਂ ਇਸ ਗੱਲ ਤੇ ਧਿਆਨ ਨਾ ਕਰੋ ਕਿ ਕੌਣ ਗਲਤ ਹੈ, ਇਸ ਗੱਲ ਤੇ ਧਿਆਨ ਨਾ ਕਰਕੇ ਇਹ ਵੇਖਣਾ ਸ਼ੁਰੂ ਕਰੋ ਵੀ ਇਹ ਇਸ ਸਭ ਦੇ ਵਿੱਚ ਮੇਰੀ ਕਿੰਨੀ ਕੁ ਗਲਤੀ ਸੀ ਤੇ ਉਹਨੂੰ ਮੈਂ ਕਿਵੇਂ ਸੁਧਾਰ ਸਕਦੀ।
ਹੂੰ ਹੂੰ ਜੀ ਜੀ ਜੀ।
ਜੇ ਮੰਨ ਲਓ ਨੜਿਨਵੇਂ ਪਰਸੈਂਟ ਦੂਜੇ ਪਾਰਟਨਰ ਦੀ ਸੀ, ਇੱਕ ਪਰਸੈਂਟ ਤੁਹਾਡੀ ਸੀ, ਤੁਸੀਂ ਪ੍ਰਵੋਕ ਕਰਤਾ ਉਹਨੂੰ। ਜੇ ਤੁਸੀਂ ਉਹ ਪ੍ਰਵੋਕਿੰਗ ਨੇਚਰ ਹਟਾਤਾ। ਬੜੇ ਕਲਾਇੰਟ ਐਵੇਂ ਦੇ ਮਿਲਦੇ ਕਿ ਵਾਈਫ ਹੈ ਜਿਹੜੀ ਉਹ ਟੌਂਟਿੰਗ ਨੇਚਰ ਦੀ ਹੈ, ਉਹਦੇ ਕਰਕੇ ਸਾਰਾ ਇਸ਼ੂ ਹੋ ਗਿਆ।
ਹੂੰ
ਜਦੋਂ ਉਹਨੂੰ ਖੁਦ ਪਤਾ ਚੱਲ ਗਿਆ ਕਿ ਇਹ ਤੇ ਮੇਰੇ 'ਚ ਕਮੀ ਹੈ, ਤੇ ਉਹਨੇ ਆਪਣੇ ਆਪ ਤੇ ਕੰਮ ਕਰਨਾ ਸ਼ੁਰੂ ਕਰਤਾ।
ਹੂੰ।
ਹੁਣ ਬਾਕੀ ਪ੍ਰੋਬਲਮ ਤੇ ਉਹਦੇ ਕਰਕੇ ਹੀ ਆ ਰਹੀ ਸੀ, ਉਹ ਠੀਕ ਹੋ ਜਾਣੀ। ਤਾਂ ਇਸ ਕਰਕੇ ਵੀ ਆਪਣੇ ਆਪ ਨੂੰ ਜਾਣਨਾ ਮੀਨਸ ਕਿੱਥੇ ਮੇਰੀ ਕਮੀ ਹੈ, ਕਿੱਥੇ ਮੇਰੇ ਬੋਲਣ ਦਾ ਸਟਾਈਲ ਗਲਤ ਸੀ ਜਾਂ ਮੇਰਾ ਗੱਲ ਰੱਖਣ ਦਾ ਢੰਗ ਗਲਤ ਸੀ ਜਾਂ ਕਿੱਥੇ ਗੱਲ ਮੈਂ, ਉਹ ਕਹਿੰਦੇ ਕਿ ਜਦੋਂ ਤੁਹਾਨੂੰ ਕਿਹੜੀ ਗੱਲ ਕਿੱਥੇ ਤੇ ਕਿੰਨੀ ਕਹਿਣੀ ਹੈ, ਜਦੋਂ ਇਸ ਗੱਲ ਦਾ ਸਲੀਕਾ ਆ ਜਾਏ ਤੇ ਫਿਰ ਹਰ ਗੱਲ ਸੁਣੀ ਜਾਂਦੀ ਹੈ।